ਵੈਸੇ ਨਸ਼ਾ ਛੱਡਣ ਵਾਲਾ ਬੰਦਾ ਹੋਵੇ ਨਾ, ਦਵਾਈ ਦੀ ਵੀ ਲੋੜ ਨਹੀਂ ਪੈਂਦੀ, ਮਨ 'ਚ ਧਾਰਨ ਕਰਕੇ ਵੇਖੇ। ਮੈਂ ਪਰਸੋਂ ਦੀ ਉਦਾਹਰਨ ਦੇਣ ਲੱਗਾ। ਸਾਡੇ ਕੋਲ ਯੂ ਐਸ ਏ ਤੋਂ ਇੱਕ ਵੀਰ ਆਇਆ, ਹਰਜਿੰਦਰ ਸਿੰਘ, ਹਰਜਿੰਦਰ ਸਿੰਘ। ਉਹ ਕਹਿੰਦਾ, ਵੀਰ ਜੀ, ਮੈਂ ਆਪਣੇ ਜੀਵਨ 'ਚ ਕੋਈ ਐਸਾ ਸਮਾਂ ਨਹੀਂ ਹੋਏਗਾ ਜਦੋਂ ਜਦੋਂ ਤੋਂ ਸੁਰਤ ਸੰਭਾਲੀ ਹੈ ਮੈਂ ਸ਼ਰਾਬ ਨਾ ਪੀਤੀ ਹੋਏਗੀ। ਅਮਰੀਕਾ ਤੋਂ ਆਇਆ ਸੀ। ਕਹਿੰਦਾ ਕੋਈ ਐਸਾ ਸਮਾਂ ਹੀ ਨਹੀਂ ਜਦੋਂ ਮੈਂ ਸ਼ਰਾਬ ਨਾ ਪੀਤੀ ਹੋਵੇ। ਇੱਥੋਂ ਤੱਕ ਬਾਹਰਲੀ ਕੰਟਰੀ 'ਚ ਗੱਡੀ ਡਰਾਈਵ ਕਰਨ ਲੱਗੇ ਆ ਨਸ਼ਾ ਨਹੀਂ ਪੀ ਸਕਦਾ ਬੰਦਾ, ਪੀ ਇੱਥੇ ਵੀ ਨਹੀਂ ਸਕਦਾ, ਪਰ ਇੱਥੇ ਚੱਲ ਜਾਂਦਾ ਕੰਮ, ਉਹ ਵੀ ਸਾਡਾ ਸੌ ਪੰਜਾਹ ਰੁਪਏ ਦਿੱਤਿਆਂ ਨਾਕੇ ਤੇ ਸਰ ਜਾਂਦਾ। ਉੱਥੇ ਇਹ ਕੰਮ ਚੱਲਦਾ ਕੋਈ ਨਹੀਂ। ਉੱਥੇ ਤੇ ਸੁੱਖ ਨਾਲ ਕਾਨੂੰਨ ਸਖਤ ਹੈ, ਉੱਥੇ ਤੇ ਲਾਇਸੈਂਸ ਕੈਂਸਲ ਕਰ ਦਿੰਦੇ ਨੇ, ਨੰਬਰ ਕੱਟੇ ਜਾਂਦੇ ਨੇ ਵੀ ਇਸ ਬੰਦੇ ਨੇ ਨਸ਼ਾ ਕਰਦਿਆਂ ਗੱਡੀ ਡਰਾਈਵ ਕਰ ਰਿਹਾ ਸੀ, ਨੁਕਸਾਨ ਕਰ ਸਕਦਾ ਸੀ। ਭਾਵੇਂ ਰੋਡਵੇਜ਼ ਦੀਆਂ ਬੱਸਾਂ ਤੇ ਇੱਥੇ ਵੀ ਲਿਖਿਆ ਸ਼ਰਾਬ ਤੇ ਡਰਾਈਵਿੰਗ ਦਾ, ਪਰ ਪਹਿਰਾ ਕੌਣ ਦਿੰਦਾ ਜੀ ਇੱਥੇ? ਇੱਥੇ ਸਾਡੇ ਦੇਸ਼ ਦੇਸ਼ ਦਾ ਕਾਨੂੰਨ ਬਣਾਉਣ ਵਾਲੇ ਖੁਦ ਕਾਨੂੰਨ ਨੂੰ ਭੰਗ ਕਰਨ ਵਾਲੇ, ਉੱਤੇ ਲਿਖਿਆ ਹੁੰਦਾ ਵੀ ਨੋ ਸਮੋਕਿੰਗ, ਨਸ਼ਾ ਨਹੀਂ ਕਰਨਾ। ਤੇ ਹੋ ਸਕਦਾ ਬੱਸ ਚਲਾਉਣ ਵਾਲੇ ਡਰਾਈਵਰ ਨੇ ਬੀੜੀ ਮੂੰਹ 'ਚ ਪਾਈ ਹੋਵੇ, ਤਮਾਕੂ ਮਲ ਰਿਹਾ ਹੋਵੇ, ਕੌਣ ਰੋਕੂ ਕੌਣ? ਉਹਨੂੰ ਪੁੱਛ ਕੇ ਵੇਖ ਲਓ ਵੀ ਇਹ ਕਿਹਦੇ ਵਾਸਤੇ ਲਿਖਿਆ। ਕਹਿੰਦੇ ਸਵਾਰੀਆਂ ਵਾਸਤੇ। ਆ ਜੋ ਲਿਖਿਆ ਸਵਾਰੀਆਂ ਵਾਸਤੇ ਲਿਖਿਆ। ਪਰ ਸਰਦਾਰ ਹਰਜਿੰਦਰ ਸਿੰਘ ਕਹਿੰਦੇ ਕਹਿੰਦੇ ਮੈਂ ਡਰਾਈਵ ਕਰਨੀ ਗੱਡੀ ਤੇ ਮੇਰੀ ਵਾਈਫ ਨੇ ਲਾਗੇ ਬਹਿ ਕੇ ਮੈਨੂੰ ਕਈ ਵਾਰੀ ਆਪ ਪਾ ਕੇ ਦੇਣਾ ਪੈਗ, ਮੈਂ ਗੱਡੀ ਨਹੀਂ ਸੀ ਚਲਾ ਸਕਦਾ ਸ਼ਰਾਬ ਪੀਣ ਤੋਂ ਬਿਨਾਂ। ਪਰ ਕਮਾਲ ਦੀ ਗੱਲ ਵੇਖੋ, ਕਹਿੰਦਾ ਅੱਠ ਦਿਨ ਪਹਿਲਾਂ, ਅੱਠ ਮਹੀਨੇ ਪਹਿਲਾਂ ਸਮਾਂ ਬਣਿਆ ਐਡਮਿੰਟਨ ਜਾਣ ਦਾ ਕੈਨੇਡਾ, ਸਾਰੇ ਟੱਬਰ 'ਚ ਇੱਦਾਂ ਬੈਠਾ ਸੀ। ਕਹਿੰਦਾ ਨਸ਼ਾ ਪੀਂਦਿਆਂ ਪੀਂਦਿਆਂ ਫੁੱਫੜ ਨੇ ਸਵਾਲ ਕੀਤਾ ਵੀ ਕਦੋਂ ਛੱਡੇਗਾ ਇਹਨੂੰ? ਕਹਿੰਦਾ ਗਲਾਸੀ ਉਧਰ ਨੂੰ ਕਰਤੀ, ਕਹਿੰਦਾ ਕਦੋਂ ਵੀ ਛੱਡਣੀ, ਹੁਣੇ ਛੱਡ ਦੇਣਾ। ਜਿਹੜਾ ਬੰਦਾ ਇੱਕ ਸਕਿੰਟ ਨਹੀਂ ਸੀ ਰਹਿ ਸਕਦਾ ਨਸ਼ੇ ਤੋਂ ਬਿਨਾਂ, ਕਹਿੰਦਾ ਵੀਰ ਜੀ ਅੱਠ ਮਹੀਨੇ ਹੋ ਗਏ ਨੇ ਨਸ਼ੇ ਨੂੰ ਟੱਚ ਨਹੀਂ ਕੀਤਾ। ਤੇ ਕਮਾਲ ਦੀ ਗੱਲ, ਮੈਂ ਕਿਹਾ ਵੀਰ ਜੀ ਹੁਣ ਪੰਜਾਬ ਕੀ ਲੈਣ ਆਏ ਹੋ? ਕਹਿੰਦਾ ਪੰਜਾਬ ਪਤੀ ਪਤਨੀ ਖੰਡੇ ਦੀ ਪੌਲ ਲੈਣ ਆਏ ਹਾਂ। ਅਗਲੀ ਗੱਲ ਸੁਣ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਜਿਹੜੀ ਅਗਲੀ ਗੱਲ ਹੈ। ਕਹਿੰਦਾ ਮੇਰੇ ਦੋ ਸਟੋਰ ਨੇ ਜਿਨ੍ਹਾਂ ਵਿੱਚ ਸ਼ਰਾਬ ਵੀ ਵਿਕਦੀ ਹੈ, ਲਿਕੜ ਸਟੋਰ ਨੇ, ਬਾਕੀ ਸਮਾਨ ਹੁੰਦੀ ਨਾਲ ਸ਼ਰਾਬ ਜ਼ਰੂਰ ਵੇਚਣੀ ਪੈਂਦੀ ਹੈ। ਜਦੋਂ ਮੈਂ ਏਅਰਪੋਰਟ ਤੇ ਆਇਆ ਤੇ ਮੈਨੂੰ ਰਿਸ਼ਤੇਦਾਰ ਦਾ ਹੀ ਫੋਨ ਆਇਆ, ਉਹ ਕਹਿੰਦੇ ਸਰਦਾਰ ਹਰਜਿੰਦਰ ਸਿਆਂ, ਜੇ ਤੂੰ ਅੰਮ੍ਰਿਤ ਛਕ ਲਿਆ ਤੇ ਸ਼ਰਾਬ ਨਹੀਂ ਵੇਚ ਸਕਦਾ ਫਿਰ ਤੂੰ ਫਿਰ ਤੂੰ ਸ਼ਰਾਬ। ਸੋਚ ਵੇਖੋ ਜਦੋਂ ਅੰਦਰ ਗੱਲ ਟੁੰਬਦੀ ਹੈ। ਕਹਿੰਦਾ ਹੁਣ ਇੱਕ ਕੰਮ ਕਰਨਾ, ਗੁਰੂ ਵਾਲਾ ਜੀਵਨ ਚ ਬਣਨਾ, ਭਾਵੇਂ ਸ਼ਰਾਬ ਵਾਲਾ ਵੀ ਧੰਦਾ ਬੰਦ ਕਰਨਾ ਪਵੇ। ਕਾਲਜ ਆਇਆ, ਮੈਨੂੰ ਆਣ ਕੇ ਕਹਿੰਦਾ ਵੀਰ ਜੀ, ਆਉਂਦਿਆਂ ਬੈਠੇ, ਪਰਸੋਂ ਦੀ ਗੱਲ ਹੈ, ਮੇਰੇ ਮੋਬਾਈਲ 'ਚ ਉਹਦੀ ਸਨੈਪ ਵੀ ਹੈ। ਮੈਨੂੰ ਕਹਿੰਦਾ ਵੀਰ ਜੀ ਤੁਸੀਂ ਦੱਸੋ, ਮੈਂ ਸਿਰਫ ਤੁਹਾਨੂੰ ਪੁੱਛਣਾ, ਤੁਸੀਂ ਦੱਸੋ ਵੀ ਕੀ ਅੰਮ੍ਰਿਤਧਾਰੀ ਬੰਦਾ ਸ਼ਰਾਬ ਵੇਚ ਸਕਦਾ? ਜੋ ਤੁਸੀਂ ਕਹੋਗੇ। ਮੈਂ ਕਿਹਾ ਮੈਂ ਕੋਈ ਰੱਬ ਥੋੜਾ, ਪਰ ਇੰਨਾ ਜ਼ਰੂਰ ਕਵਾਂਗਾ ਅੰਮ੍ਰਿਤਧਾਰੀ ਬੰਦਾ ਨਸ਼ਾ ਪੀ ਵੀ ਨਹੀਂ ਸਕਦਾ ਤੇ ਨਸ਼ਾ ਵੇਚ ਵੀ ਨਹੀਂ ਸਕਦਾ। ਕਹਿੰਦਾ ਬਸ ਠੀਕ ਹੈ, ਇਹ ਫੈਸਲਾ ਅੰਤਮ ਹੈ, ਮੈਂ ਆਪਣਾ ਹੌਲੀ ਹੌਲੀ ਇਹ ਕਾਰੋਬਾਰ ਬਦਲ ਲਵਾਂਗਾ। ਇਹਨੂੰ ਕਹਿੰਦੇ ਜਾਗਣਾ।
ਇਹਨੂੰ ਕਹਿੰਦੇ ਨੇ ਬਸ। ਕਹਿੰਦਾ ਹੁਣ ਜੀ ਮੈਂ ਖੰਡੇ ਦੀ ਪੌਲ ਲੈ ਕੇ ਅਮਰੀਕਾ ਤੋਂ ਪੰਜਾਬ ਖੰਡੇ ਦੀ ਪੌਲ ਅੰਮ੍ਰਿਤ ਛਕਣ ਵਾਸਤੇ ਆਇਆ ਹੈ ਕਿ ਬਾਣੀ ਦੀ ਸਮਝ ਆ ਗਈ ਹੈ, ਨਸ਼ਾ ਹੁਣ ਕਰਨਾ ਨਹੀਂ।